ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਧ ਸੰਗਤ ਨੂੰ ਜਿਵੇਂ ਪਤਾ ਹੈ ਕਿ ਅੱਜ ਸਮੂਹ ਨਗਰ ਨਿਵਾਸੀ ਪਿੰਡ ਡੱਲਿਆਣਾ ਨੇ ਇੱਕ ਮੋਰਚਾ ਰੰਗਿਆ ਜਿਹੜਾ ਪਰਸੋਂ ਤੋਂ ਚੱਲ ਰਿਹਾ ਹੈ ਅੱਜ ਸਾਰੇ ਪੰਜਾਬ ਭਰ ਦੀ ਇੱਥੇ ਜਥੇਬੰਦੀ ਦੀ ਮੀਟਿੰਗ ਜਿਹੜੀ ਇੱਥੇ ਬੁਲਾਈ ਗਈ ਸੀ ਪਰ ਉਸ ਮੀਟਿੰਗ ਤੋਂ ਪਹਿਲਾਂ ਸਾਨੂੰ ਇੱਕ ਐਮਰਜੈਂਸੀ ਦੇ ਵਿੱਚ ਸਾਡੇ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਪਿਛਲੇ 7 ਦਿਨਾਂ ਤੋਂ ਲਗਾਤਾਰ ਜਿਹੜਾ ਪ੍ਰਧਾਨ ਜੀ ਨੇ ਇੱਕ ਬੂੰਦ ਵੀ ਪਾਣੀ ਦੀ ਉਹਨਾਂ ਦੇ ਸਰੀਰ ਦੇ ਅੰਦਰ ਨਹੀਂ ਗਈ ਤਾਂ ਹੁਣ ਡਾਕਟਰਾਂ ਵੱਲੋਂ ਰਿਪੋਰਟ ਇਹ ਆਈ ਹੈ ਕਿ ਪਾਣੀ ਦੀ ਸਰੀਰ ਦੇ ਵਿੱਚ ਘਾਟ ਹੋਣ ਕਰਕੇ ਹੁਣ ਹਾਲਾਤ ਪ੍ਰਧਾਨ ਜੀ ਦੇ ਇਹ ਬਣੇ ਹੋਏ ਨੇ ਕਿ ਪ੍ਰਧਾਨ ਜੀ ਹੁਣ ਬੋਲ ਨਹੀਂ ਰਹੇ ਹੁਣ ਪ੍ਰਧਾਨ ਜੀ ਪਿੱਛੇ ਅੱਧੇ ਪੌਣੇ ਘੰਟੇ ਤੋਂ ਪ੍ਰਧਾਨ ਜੀ ਚੁੱਪ ਨੇ ਬੋਲ ਨਹੀਂ ਰਹੇਗੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਇਹ ਹੈ ਕਿ ਇਨਾਂ ਨੂੰ ਹੁਣ ਕਦੇ ਵੀ ਕਿਸੇ ਵੀ ਸਮੇਂ ਇਹ ਹਾਲਾਤ ਬਣ ਸਕਦੇ ਨੇ ਕਿ ਕਦੇ ਵੀ ਕਿਸੇ ਵੀ ਸਮੇਂ ਸਾਈਲੈਂਟ ਅਟੈਕ ਆ ਜਿਹੜਾ ਉਹ ਆ ਸਕਦਾ ਹੈ ਜੇ ਸਾਡੇ ਨਾਲ ਜੇ ਸਾਡੀ ਜਥੇਬੰਦੀ ਨਾਲ ਸਾਡੇ ਪੰਜਾਬ ਦੇ ਲੋਕਾਂ ਨਾਲ ਇਹ ਮਿਸ ਹੈਪਨ ਹੋ ਗਿਆ ਇਹ ਹਾਲਾਤ ਕੋਈ ਵੀ ਅਣਹੋਣੀ ਘਟਨਾ ਸਾਡੇ ਨਾਲ ਵਾਪਰ ਜਾਂਦੀ ਹੈ ਤਾਂ ਅਸੀਂ ਇਹ ਸਿੱਧੀ ਸਿੱਧੀ ਅਪੀਲ ਕਰ ਦਿੰਨੇ ਆ ਇਸ ਘਟਨਾ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਕੇਂਦਰ ਸਰਕਾਰ ਪਟਿਆਲਾ ਪ੍ਰਸ਼ਾਸਨ ਇਸ ਚੀਜ਼ ਦਾ ਜ਼ਿੰਮੇਵਾਰ ਹੋਵੇਗਾ ਜੋ ਵੀ ਸਾਡੇ ਪ੍ਰਧਾਨ ਜੀ ਦੇ ਕੋਈ ਵੀ ਮਿਸ ਹੈਪਨ ਜਾਂ ਕੁਝ ਵੀ ਸਾਡੇ ਉਹ ਸਾਥੂ ਨਾਲ ਬਲਦਾ ਤਾਂ ਉਸ ਦਾ ਜ਼ਿੰਮੇਵਾਰ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਤੇ ਪਟਿਆਲਾ ਪ੍ਰਸ਼ਾਸਨ ਹੋਵੇਗਾ ਤੇ ਲੋਕ ਇਸ ਚੀਜ਼ ਨੂੰ ਕਦੇ ਵੀ ਸਹਿ ਨਹੀਂ ਪਾਉਣਗੇ ਇਹਨਾਂ ਨੂੰ ਇੱਕ ਇੱਕ ਕੀਤੀ ਹੋਈ ਇਹਨਾਂ ਦੀ ਕਰਤੂਤ ਦੀਆਂ ਲੋਕਾਂ ਨੂੰ ਪੁਖਤਾਨ ਕਰਨਾ ਪਊਗਾ ਲੋਕ ਇਹਨਾਂ ਤੋਂ ਇਸ ਚੀਜ਼ਾਂ ਦੀ ਪਰਹਾਈ ਕਰਵਾਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ